ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਆਪਾਂ ਆਫਰ ਵਾਲੇ ਸੂਟ ਦਿਖਾਉਂਦੇ ਹਾਂ। ਅੱਜ ਸਪੈਸ਼ਲ ਆਫਰ ਲਾਈ ਹੋਈ ਹੈ ਆਪਾਂ ਡਿਸਕਾਊਂਟ ਤੇ, ਠੀਕ ਹੈ ਜੀ। ਅੱਠ ਸੌ ਨੜਿਨਵੇਂ ਰੁਪਏ ਦੇ ਦੋ ਸੂਟ ਹੋਣਗੇ। ਕਾਟਨ ਦਾ ਸੂਟ ਰਹੇਗਾ, ਕਾਟਨ ਦਾ ਹੀ ਨਾਲ ਦੁਪੱਟਾ ਹੋਏਗਾ, ਆਲ ਓਵਰ ਸੂਟ ਹੋਏਗਾ, ਨਾਲ ਸੇਮ ਮੈਚਿੰਗ ਹੀ ਦੁਪੱਟਾ ਰਹੇਗਾ ਜੀ। ਅੱਠ ਸੌ ਨੜਿਨਵੇਂ ਰੁਪਏ ਵਿੱਚ ਦੋ ਸੂਟ ਹੋਣਗੇ, ਸ਼ਿਪਿੰਗ ਫ੍ਰੀ ਰਹੇਗੀ, ਠੀਕ ਹੈ ਜੀ। ਜਾਂ ਇਹਦੇ ਵਿੱਚ ਘੱਟੋ ਘੱਟ ਪੱਚੀ ਤੋਂ ਤੀਹ ਰੰਗ ਅਵੇਲੇਬਲ ਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਾਈ ਚਲੋ, ਕਿਉਂਕਿ ਆਫਰ ਵਾਲੇ ਸੂਟ ਜਿਹੜੇ ਆ ਇਹ ਇਹ ਬਹੁਤ ਹੀ ਜਲਦੀ ਸੇਲ ਹੋ ਜਾਂਦੇ ਆ। ਫਿਰ ਨਾ ਕਿ ਤੁਸੀਂ ਮਿਲੇ ਨਹੀਂ ਸੂਟ। ਜਲਦੀ ਤੋਂ ਜਲਦੀ ਆਪਣੇ ਆਰਡਰ ਆ ਜਿਹੜੇ ਦੇਖ ਕੇ ਬੁੱਕ ਕਰਵਾਈ ਚੱਲੋ, ਠੀਕ ਹੈ ਜੀ। ਪੱਚੀ ਤੋਂ ਤੀਹ ਰੰਗ ਇਹਨਾਂ ਵਿੱਚ ਜਿਹੜੇ ਮਰਜ਼ੀ ਤੁਸੀਂ ਦੋ ਰੰਗ ਸਿਲੈਕਟ ਕਰ ਸਕਦੇ ਆ, ਜਿਹੜੇ ਮਰਜ਼ੀ ਪ੍ਰਿੰਟ ਕਰ ਸਕਦੇ ਸਿਲੈਕਟ। ਨੈਕਸਟ ਆ ਵਾਲੇ ਕਾਟਨ ਦੇ ਵਿੱਚ ਹੀ ਹੋਣਗੇ, ਟਾਈ ਡਾਈ ਦਾ ਦੁਪੱਟਾ ਰਹੇਗਾ। ਨੈਕਸਟ ਆ ਵਾਲੇ ਮਸਲੀਨ ਕਾਟਨ 'ਚ ਸੂਟ ਹੈ ਜੀ, ਬਹੁਤ ਸੋਹਣੇ ਵੀ, ਬਾਜੂ ਤੇ ਵਰਕ ਰਹੇਗਾ। ਨੈਕਸਟ ਆ ਵਾਲੇ ਵੀ ਕਾਟਨ ਫੈਬਰਿਕ 'ਚ ਆ, ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਨੈਕਸਟ ਆ ਵਾਲੇ ਪਿਓਰ ਕਾਟਨ ਦਾ ਸੂਟ ਰਹੇਗਾ, ਹਾਫ ਪਿਓਰ ਦਾ ਦੁਪੱਟਾ ਰਹੇਗਾ ਜੀ। ਨੈਕਸਟ ਆ ਵਾਲੇ ਵੀ ਕਾਟਨ ਫੈਬਰਿਕ ਵਿੱਚ ਆ ਗਏ, ਨਾਲ ਪਲੇਨ ਕਾਟਨ ਦਾ ਦੁਪੱਟਾ ਰਹੇਗਾ ਜੀ, ਬਹੁਤ ਸੋਹਣਾ। ਇਹ ਇੱਕ ਹਜ਼ਾਰ ਨੜਿਨਵੇਂ ਰੁਪਏ ਦੇ ਦੋ ਸੂਟ ਹੋਣਗੇ, ਆਲ ਓਵਰ ਇਹ ਵੀ ਪੰਜ ਪੰਜ ਮੀਟਰ ਸੂਟ ਰਹੇਗਾ, ਨਾਲ ਦੁਪੱਟਾ ਹੋਏਗਾ ਜੀ, ਬਹੁਤ ਵਧੀਆ ਇਹ ਵੀ। ਨੈਕਸਟ ਆ ਵਾਲੇ ਕੈਮਰਿਕ ਕਾਟਨ ਦੇ ਵਿੱਚ ਆ ਗਏ, ਤਮੰਨਾ ਬ੍ਰਾਂਡ ਦੇ ਫੈਬਰਿਕ ਰਹੇਗਾ ਜੀ। ਇਹ ਬ੍ਰਾਂਡ ਦਾ ਫੈਬਰਿਕ ਰਹੇਗਾ, ਤਮੰਨਾ ਬ੍ਰਾਂਡ ਦਾ ਹੋਏਗਾ, ਕੈਮਰਿਕ ਕਾਟਨ ਫੈਬਰਿਕ ਰਹੇਗਾ ਜੀ। ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਸੇਮ ਰਹੇਗਾ ਜੀ, ਬਹੁਤ ਸੋਹਣੇ। ਇਹਦੇ ਵਿੱਚ ਵੀ ਪੱਚੀ ਤੋਂ ਤੀਹ ਰੰਗ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ। ਸ਼ਾਈਨਿੰਗ ਸੂਟ ਦੀ ਦੇਖੋ ਬਹੁਤ ਹੀ ਸੋਹਣੀ ਆ, ਸ਼ਾਈਨ ਸੂਟ ਦੀ ਬਹੁਤ ਹੀ ਸੋਹਣੀ, ਗ੍ਰੇ ਸੂਟ ਦੀ ਬਹੁਤ ਵਧੀਆ ਬਣ ਰਹੀ। ਜਦੋਂ ਤੁਸੀਂ ਸੂਟ ਸਟਿਚ ਕਰਾ ਕੇ ਵੇਅਰ ਕਰੋਗੇ ਤਾਂ ਬਹੁਤ ਸੋਹਣੀ ਗ੍ਰੇਸ ਨਿਕਲ ਕੇ ਆਏਗੀ ਸੂਟ ਦੀ। ਦੇਖ ਕੇ ਹੀ ਪਤਾ ਲੱਗਦਾ ਪਿਆ ਕਿ ਵਧੀਆ ਫੈਬਰਿਕ ਆ, ਵਧੀਆ ਚੀਜ਼ ਨੂੰ ਦੂਰੋਂ ਹੀ ਪਤਾ ਲੱਗ ਜਾਂਦੀ ਕਿ ਚੀਜ਼ ਜਿਹੜੀ ਆ ਵਧੀਆ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਆ, ਕੋਈ ਲੈਸ਼ਿਜ਼ ਲਗਵਾ ਕੇ ਰੈਡੀ ਕਰਾਉਣਾ ਆ, ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਬਣਾ ਕੇ, ਤਾਂ ਕਰਵਾ ਸਕਦੇ ਹੋ। ਨੈਕਸਟ ਆਹ ਵਾਲੇ ਵੀ ਕਾਟਨ ਦਾ ਸੂਟ ਆ ਗਏ ਜੀ, ਇਹ ਵਿਦਆਊਟ ਦੁਪੱਟਾ ਹੋਣਗੇ, ਚਾਰ ਸੌ ਅੱਸੀ ਰੁਪਏ ਦੇ ਤਿੰਨ ਸੂਟ ਹੋਣਗੇ, buy two get one free. ਚਾਰ ਸੌ ਅੱਸੀ ਦੇ ਤਿੰਨ, ਸੌਰੀ, ਚੌਦਾਂ ਸੌ ਅੱਸੀ ਦੇ ਤਿੰਨ ਸੂਟ ਹੋਣਗੇ, ਚੌਦਾਂ ਸੌ ਅੱਸੀ ਦੇ ਤਿੰਨ ਸੂਟ ਹੋਣਗੇ, buy two get one free ਜੀ। ਇਹਨਾਂ ਵਿੱਚ ਜਿਹੜੇ ਮਰਜ਼ੀ ਤੁਸੀਂ ਤਿੰਨ ਸੂਟ ਸਿਲੈਕਟ ਕਰ ਸਕਦੇ ਹੋ। ਇਹਦੇ ਵਿੱਚ ਵੀ ਘੱਟੋ ਘੱਟ ਪੰਦਰਾਂ ਤੋਂ ਵੀਹ ਰੰਗ ਅਵੇਲੇਬਲ ਹੈ ਜੀ। ਬਾਕੀ ਜੇ ਤੁਸੀਂ ਕੋਈ ਵੀ ਸੂਟ ਲੈਸ਼ਿਜ਼ ਵਗੈਰਾ ਲਗਵਾ ਕੇ ਰੈਡੀ ਕਰਵਾਉਣਾ, ਕੋਈ ਵੀ ਡਿਜ਼ਾਈਨ ਬਣਾਉਣਾ, ਘੇਰਾ ਡਿਜ਼ਾਈਨ, ਨੈਕ ਡਿਜ਼ਾਈਨ, ਬਾਜੂ ਡਿਜ਼ਾਈਨ, ਕੋਈ ਵੀ ਡਿਜ਼ਾਈਨ ਲੈਸ਼ਿਜ਼ ਵਗੈਰਾ ਲਗਵਾ ਕੇ ਬਣਵਾਉਣਾ ਚਾਹੁੰਦੇ ਆ ਤੁਸੀਂ, ਉਸੇ ਤਰ੍ਹਾਂ ਦਾ ਵੀ ਰੈਡੀ ਕਰਵਾ ਸਕਦੇ ਹੋ ਆਪਣੇ ਕੋਲੋਂ। ਨੈਕਸਟ ਆ ਵਾਲੀ ਕਾਟਨ ਫੈਬਰਿਕ 'ਚ ਆ ਗਏ। ਨੈਕਸਟ ਆਹ ਅਲੱਗ-ਅਲੱਗ ਫੈਬਰਿਕ 'ਚ ਹੋਣਗੇ, ਮਸਲੀਨ 'ਚ, ਕਾਟਨ 'ਚ, ਠੀਕ ਹੈ ਜੀ। ਇਹ ਬਹੁਤ ਸੋਹਣੇ ਵਰਕ ਵਾਲੇ ਆ। ਬਾਕੀ ਜੀ ਅਗਰ ਤੁਹਾਨੂੰ ਕੋਈ ਵਰਕ ਪਸੰਦ ਆ, ਤੁਸੀਂ ਕੋਈ ਮਸ਼ੀਨ ਵਰਕ ਕਰਵਾਉਣਾ ਆ, ਹੈਂਡ ਵਰਕ ਕਰਵਾਉਣਾ, ਆਪਣੇ ਕੋਲੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲ ਵਰਕਰ ਵੀ ਅਵੇਲੇਬਲ ਆ। ਕੋਈ ਹੈਂਡ ਵਰਕ ਕਰਵਾਉਣਾ, ਮਸ਼ੀਨ ਕਰਾਉਣਾ, ਜਿਹੜਾ ਮਰਜ਼ੀ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਚੱਲ ਰਹੇ ਆ। ਪਹਿਲਾਂ ਫਰਸ਼ੀ ਸਲਵਾਰ ਵਾਲੇ ਸੀ, ਉਹ ਬਹੁਤ ਸੋਹਣੇ। ਨੈਕਸਟ ਆ ਵਾਲੇ ਪਿਓਰ ਕਾਟਨ 'ਚ ਹੀ ਆ ਇਹ ਵੀ ਸੇਮ, ਇਹ ਵੀ ਕੰਟਰਾਸਟ ਬਾਟਮ ਦੇ ਨਾਲ ਹੋਣਗੇ, ਵਿਦਆਊਟ ਦੁਪੱਟਾ ਹੋਣਗੇ ਇਹ।
ਨੈਕਸਟ ਆਹ ਵਾਲੇ ਵੀ ਬਹੁਤ ਸੋਹਣੇ ਤਿੰਨ ਰੰਗ ਇਹਦੇ ਵਿੱਚ ਪਿਓਰ ਕਾਟਨ 'ਚ ਹੀ ਹੈ ਇਹ ਵੀ। ਨੈਕਸਟ ਆਹ ਵਾਲੇ ਵੀ ਪਿਓਰ ਕਾਟਨ ਦੇ ਵਿੱਚ ਹੀ ਆ ਗਏ। ਨੈਕਸਟ ਆਹ ਵਾਲੇ ਜਿਹੜੇ ਵਿਚਿੱਤਰਾ ਕਾਟਨ, ਅਲੱਗ-ਅਲੱਗ ਕਾਟਨ 'ਚ ਆ, ਅਲੱਗ-ਅਲੱਗ ਸਿਲਕ 'ਚ ਆ, ਕੋਈ ਕਾਟਨ 'ਚ ਆ, ਕੋਈ ਸਿਲਕ 'ਚ ਆ, ਠੀਕ ਹੈ ਜੀ। ਇਹ ਅਲੱਗ-ਅਲੱਗ ਫੈਬਰਿਕ 'ਚ ਆ। ਨੈਕਸਟ ਆ ਪਿਓਰ ਗੀਜ਼ਾ ਕਾਟਨ ਦਾ ਆ ਗਿਆ ਸੂਟ, ਬਹੁਤ ਸੋਹਣਾ ਇਹ ਵੀ। ਨੈਕਸਟ ਆ ਬੁਟੀਕ ਸਟਾਈਲ ਸੂਟ ਆ ਗਏ ਜੀ, ਬੁਟੀਕ ਦੇ ਸੂਟ ਆ ਗਏ ਬਹੁਤ ਸੋਹਣੇ, ਨਾਲ ਦੁਪੱਟੇ ਹੋਣਗੇ। ਢਾਈ ਢਾਈ ਮੀਟਰ ਦੀ ਸ਼ਰਟ ਬਾਟਮ ਦੀ ਕੱਟ ਰਹੇਗੀ, ਦੁਪੱਟਾ ਢਾਈ ਮੀਟਰ ਦਾ ਹੋਏਗਾ ਜੀ। ਬਹੁਤ ਹੀ ਸੋਹਣੇ, ਇਹਦੇ ਵਿੱਚ ਵੀ ਘੱਟੋ ਘੱਟ ਪੰਦਰਾਂ ਤੋਂ ਵੀਹ ਰੰਗ ਅਵੇਲੇਬਲ ਹੈਗੇ ਆ ਜੀ, ਬਹੁਤ ਹੀ ਸੋਹਣੇ ਆ। ਬਾਕੀ ਜੀ ਵੀਡੀਓ 'ਚ ਡੇਲੀ ਆਪਾਂ ਮਾਰਨਿੰਗ ਟਾਈਮ ਵੀਡੀਓ ਪਾਈ ਦੀ ਆ, ਡੇਲੀ ਵੀਡੀਓ ਦੇਖਿਆ ਕਰੋ। ਤੁਹਾਨੂੰ ਜਿਹਨਾਂ ਭੈਣਾਂ ਨੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ, ਤਾਂ ਤੁਸੀਂ ਡੇਲੀ ਨਵੇਂ ਤੋਂ ਨਵੇਂ ਡਿਜ਼ਾਈਨ ਦੇਖ ਸਕੋ। ਨੈਕਸਟ ਆ ਬਰਬਰੀ ਦੇ ਵਿੱਚ ਆ ਗਏ ਜੀ। ਇਹ ਜਿਊਟ ਬਰਬਰੀ ਦੀ ਸ਼ਰਟ ਰਹੇਗੀ, ਦੁਪੱਟਾ ਵੀ ਬਰਬਰੀ 'ਚ ਰਹੇਗਾ, ਬਾਟਮ ਰਹੇਗੀ ਕਰਸ਼ ਕਾਟਨ ਦੀ। ਬਹੁਤ ਹੀ ਵਧੀਆ ਫੈਬਰਿਕ ਹੈ ਜੀ। ਨੈਕਸਟ ਆਪਾਂ ਹੈਂਡ ਵਰਕ ਵਾਲੇ ਹੁਣ ਤੁਹਾਨੂੰ ਦਿਖਾਵਾਂਗੇ। ਆ ਸ਼ਿਮਰ ਦਾ ਸੂਟ ਰਹੇਗਾ, ਔਰਗੈਂਜ਼ਾ ਦੇ ਨਾਲ ਦੁਪੱਟਾ ਰਹੇਗਾ, ਬਹੁਤ ਸੋਹਣਾ। ਨੈਕਸਟ ਆ ਬਰਬਰੀ ਦਾ ਸੂਟ ਰਹੇਗਾ, ਬਰਬਰੀ ਦਾ ਹੀ ਦੁਪੱਟਾ ਰਹੇਗਾ, ਆਲ ਓਵਰ ਸੂਟ ਰਹੇਗਾ ਜੀ। ਨੈਕਸਟ ਆ ਵਾਲਾ ਵੀ ਬਰਬਰੀ ਦੇ ਵਿੱਚ ਹੀ ਹੋਏਗਾ, ਨੈਕ ਡਿਜ਼ਾਈਨ ਵਾਲੇ ਦਾ ਹੋਊਗਾ। ਨੈਕਸਟ ਆ ਵਾਲੇ ਹੈਂਡ ਵਰਕ ਦੇ ਵਿੱਚ ਬਹੁਤ ਹੀ ਸੋਹਣੇ ਨੈਚੁਰਲ ਕਰੇਪ ਦੇ ਵਿੱਚ ਆ ਗਏ ਜੀ, ਬਹੁਤ। ਨੈਕਸਟ ਆ ਵਾਲੇ ਔਰਗੈਂਜ਼ਾ ਦਾ ਹੋਏਗਾ ਜੀ, ਔਰਗੈਂਜ਼ਾ ਦਾ ਸੂਟ ਰਹੇਗਾ, ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ, ਇਹ ਔਰਗੈਂਜ਼ਾ ਦੇ ਵਿੱਚ ਹੋਣਗੇ ਜੀ। ਨੈਕਸਟ ਆ ਸਿਲਕ 'ਚ ਹੋਣਗੇ ਲਾਸਟ।